ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਆ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਠੀਕ ਹੈ ਜੀ। ਅੱਜ ਆਪਾਂ ਤੁਹਾਨੂੰ ਸਟਾਰਟਿੰਗ ਤੋਂ ਸਿਖਾਉਣ ਜਾ ਰਹੇ ਹਾਂ ਜੀ ਨੀਡਲ ਵਰਕ। ਠੀਕ ਹੈ ਜੀ। ਤੇ ਇਹ ਆਪਾਂ ਜਿਹੜੇ ਕਾਫੀ ਟਾਈਪ ਦੇ ਫਲਾਵਰ ਤੁਹਾਨੂੰ ਸਿਖਾਵਾਂਗੇ ਇਹ ਵੀਡੀਓ ਦੇ। ਠੀਕ ਹੈ ਜੀ। ਕਾਫੀ ਪਾਰਟ ਹੋਣਗੇ, 4 ਤੋਂ 5 ਪਾਰਟ ਹੋਣਗੇ ਆਪਣੀ ਵੀਡੀਓ ਦੇ। ਠੀਕ ਹੈ ਜੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਮਾਨ ਦੱਸ ਦਿੰਦੀ ਹਾਂ ਤੁਹਾਨੂੰ ਕੀ ਕੀ ਚਾਹੀਦਾ। ਆਪਾਂ ਨੂੰ ਦੋ ਤਾਂ ਨੀਡਲ ਚਾਹੀਦੇ ਨੇ ਜੀ। ਠੀਕ ਹੈ ਜੀ। ਸਭ ਤੋਂ ਪਹਿਲਾਂ ਇਹ ਵਾਲੀ ਨੀਡਲ ਹੈ ਜਿਹੜੀ, ਇਹਨੂੰ ਕਹਿੰਦੇ ਨੇ ਜੀ, ਇਹ ਵਾਲੀ ਸੂਈ ਹੈਗੀ ਜਿਹੜੀ ਆਪਣੀ, ਇਹ ਥੋੜ੍ਹੀ ਜਿਹੀ ਮੋਟੇ ਨੁੱਕੇ ਵਾਲੀ ਹੈ, ਇਸ ਟਾਈਪ ਦੇ ਨਾਲ ਤੁਹਾਨੂੰ ਸਹੀ ਦਿਖ ਰਿਹਾ ਉਹ, ਤੇ ਇਹ ਵਾਲੀ ਇਦੋਂ ਥੋੜ੍ਹੀ ਜਿਹੀ ਬਰੀਕ ਸੂਈ ਹੈ। ਠੀਕ ਹੈ ਜੀ। ਇਹ ਆਪਾਂ ਨੇ ਦੋ ਕਿਉਂ ਲੈਤੇ ਨੇ? ਜਿਹੜੀ ਇਹ ਮੋਟੀ ਸੂਈ ਹੈ, ਇਹ ਆਪਾਂ ਜਿਹੜੀ ਕਾਟਨ ਦੇ ਉੱਪਰ ਵੀ ਯੂਜ਼ ਕਰ ਸਕਦੇ ਹਾਂ। ਠੀਕ ਹੈ ਜੀ। ਪਸ਼ਮੀਨੇ ਦੇ ਉੱਪਰ ਵੀ ਕਰ ਸਕਦੇ ਹਾਂ। ਜੇ ਤੁਸੀਂ ਕੋਈ ਲਾਈਨਿੰਗ ਵਾਲਾ ਸੂਟ ਵਰਕ ਕਰਨਾ, ਜਿਵੇਂ ਸਿਲਕ ਹੋ ਗਿਆ, ਠੀਕ ਹੈ ਜੀ, ਰੋ ਸਿਲਕ ਹੋ ਗਈ, ਪਲਵਰ, ਤਾਂ ਉਹਦੇ ਉੱਪਰ ਇਹ ਵਾਲੀ ਸੂਈ ਵਰਕ ਕਰੂਗੀ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਲੈ ਲੈਣਾ ਜੀ ਥਰੈਡ। ਥਰੈਡ ਆਪਾਂ ਲੈਤਾ ਹੋਇਆ ਜੀ ਰੰਗੋਲੀ ਕੰਪਨੀ ਦਾ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਇਹ ਆਪਾਂ ਥਰੈਡ ਲੈਤਾ ਹੋਇਆ ਰੰਗੋਲੀ ਕੰਪਨੀ ਦਾ, ਇਸ ਟਾਈਪ ਨਾਲ। ਕੋਈ ਵੀ ਕਲਰ ਤੁਸੀਂ ਲੈ ਸਕਦੇ ਹੋ, ਇਹਦੇ ਵਿੱਚ ਕਾਫੀ ਕਲਰ ਆਪਸ਼ਨਸ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਲੈਤੇ ਨੇ ਜੀ ਜੌਂ ਮੋਤੀ ਤੇ ਗੋਲਡਨ ਮੋਤੀ, ਸਿੱਪੀ ਲੈਤੀ ਹੋਈ ਹੈ ਜੀ, ਵਾਈਟ ਮੋਤੀ, ਕੱਟ ਦਾਣਾ ਲੈਤਾ ਹੋਇਆ ਜੀ। ਉਸ ਤੋਂ ਬਾਅਦ ਇੱਕ ਆਪਾਂ ਲੈਤਾ ਜੀ ਕਟਰ। ਠੀਕ ਹੈ ਜੀ। ਡੀ ਲੈਤੀ ਹੋਈ ਹੈ। ਜੇ ਤੁਸੀਂ ਇਹ ਨਹੀਂ ਲੈਣੀ, ਇਹਨੂੰ ਸਕਿਪ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਹਦੀ ਥਾਂ 'ਤੇ 5 ਰੁਪਏ ਦਾ ਸਿੱਕਾ ਵੀ ਲੈ ਸਕਦੇ ਹੋਗੇ। ਠੀਕ ਹੈ ਜੀ। ਤੇ ਇੱਕ ਆਪਾਂ ਲੈਤਾ ਹੋਇਆ ਪੈਨ, ਹੀਟ ਇਰੇਜ਼ੇਬਲ ਪੈਨ ਬੋਲਦੇ ਆ ਜੀ ਇਹਨੂੰ। ਇੱਕ ਆਪਾਂ ਲੈਤਾ ਹੈ ਵਾਈਟ ਰੀਲ ਦੇ ਨਾਲ ਤਰਪਾਈ ਵਾਲੀ ਸੂਈ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਫਸਟ ਫਲਾਵਰ ਹੈ ਜਿਹੜਾ ਉਹ ਸਟਾਰਟ ਕਰਦੇ ਆ। ਇਹ ਵਾਲਾ ਸਮਾਨ ਤੁਹਾਡੇ ਕੋਲ ਹੋਣਾ ਜ਼ਰੂਰੀ ਹੈਗਾ। ਠੀਕ ਹੈ ਜੀ। ਇਹਦੇ ਵਿੱਚ ਆਪਾਂ ਤੁਸੀਂ ਬਣਾਉਣਾ ਕਿਵੇਂ ਹੈ? ਸਭ ਤੋਂ ਪਹਿਲਾਂ ਆਪਾਂ ਫਸਟ ਫਲਾਵਰ ਡਰਾਅ ਕਰਦੇ ਆ। ਇਹਦੇ ਵਿੱਚ ਫਲਾਵਰ ਨੇ ਜਿਹੜੇ ਬੈਸਟ ਬਣਦਾ, ਉਹ 330 ਡਿਗਰੀ ਵਾਲਾ ਬਣਦਾ। ਠੀਕ ਹੈ ਜੀ। ਇਸ ਟਾਈਪ ਦੇ ਨਾਲ ਆਪਾਂ ਆਪਣਾ ਫਸਟ ਫਲਾਵਰ ਹੈ ਜਿਹੜਾ ਉਹ ਬਣਾਉਂਦੇ ਆ। ਲਓ ਜੀ, ਆਪਾਂ ਡਰਾਅ ਕਰ ਲੈਤਾ ਹੈ। ਹੁਣ ਆਪਾਂ ਤੁਹਾਨੂੰ ਇਹਨੂੰ ਬਣਾਉਣਾ ਦੱਸਦੇ ਹਾਂ। ਠੀਕ ਹੈ ਜੀ। ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਸੋਹਣੇ ਸੋਹਣੇ ਫਲਾਵਰ ਬਣਾਉਣੇ ਮਿਲਣਗੇ, ਸਿੱਖਣ ਨੂੰ ਮਿਲਣਗੇ। ਠੀਕ ਹੈ ਜੀ। ਤੁਸੀਂ ਖੁਦ ਆਪਣਾ ਸੂਟ ਹੈ ਜਿਹੜਾ ਉਹ ਰੈਡੀ ਕਰ ਸਕਦੇ ਹੋਗੇ। ਸਰਕਲ ਲਗਾ ਲਿਆ ਜੀ। ਹੁਣ ਆਪਾਂ ਸੂਈ 'ਚ ਪਾ ਲੈਣਾ ਹੈਗਾ ਧਾਗਾ। ਸੂਈ ਮੈਂ ਮੋਟੀ ਯੂਜ਼ ਕਰ ਰਹੀ ਹਾਂ ਕਿਉਂਕਿ ਇਹ ਮੇਰੇ ਕੋਲ ਕਾਟਨ ਦਾ ਫੈਬਰਿਕ ਹੈ। ਠੀਕ ਹੈ ਜੀ। ਆਪਾਂ ਬਣਾ ਰਹੇ ਜੀ ਵੂਵਨ ਰੋਜ਼ ਫਲਾਵਰ। ਇਹਦੇ ਵਿੱਚ ਜਿਹੜਾ ਇਹ ਸਰਕਲ ਹੈਗਾ, ਠੀਕ ਹੈ ਜੀ, ਇਹਦੇ ਉੱਪਰ ਆਪਾਂ ਲਗਾਵਾਂਗੇ ਜੀ। ਤੁਸੀਂ ਜਾਂ ਤਾਂ ਇਹਦੇ ਉੱਪਰ 3 ਡੰਡੀ ਲਗਾ ਸਕਦੇ ਹੋ, 5, 7, 9, ਠੀਕ ਹੈ ਜੀ, ਤੇ 11। ਇਹ ਆਪਾਂ ਜਿਹੜਾ ਬਣਾਉਣੇ ਹੁੰਦੇ ਆ ਨਾਰਮਲੀ ਸੂਟਾਂ 'ਤੇ, ਆਪਾਂ 7 ਜਾਂ 9 ਦਾ ਬਣਾਉਂਦੇ ਹੁੰਦੇ ਆਂਗੇ। ਠੀਕ ਹੈ ਜੀ। ਲਓ ਜੀ, ਇਸ ਟਾਈਪ ਨਾਲ ਆਪਾਂ 7 ਲਾਈਨਾਂ ਲਗਾ ਲੈਂਦੇ ਹਾਂ। 1, 2, 3, 4, 5, 6।
7, 7 ਲਾਈਨਾਂ ਆਪਾਂ ਨੇ ਲਗਾ ਲੈਤੀਆਂ ਨੇਗੀਆਂ, ਠੀਕ ਹੈ ਜੀ। ਹੁਣ ਬਸ ਆਪਾਂ ਨੇ ਇਹ ਲਾਈਨਸ ਨੂੰ ਜਿਹੜਾ ਡਾਰਕ ਕਰਕੇ ਇਹਦੇ ਉੱਪਰ ਜਿਹੜਾ ਆਪਣਾ ਥ੍ਰੈਡ ਦਾ ਵਰਕ ਹੈ ਉਹ ਕਰਨਾ ਹੈਗਾ। ਲਓ ਜੀ, ਨੀਚੋਂ ਇਸ ਟਾਈਪ ਨਾਲ ਆਪਾਂ ਨੇ ਇਹ ਸੂਈ ਲੈ ਕੇ ਆਉਣੀ ਹੈ, ਠੀਕ ਹੈ ਜੀ। ਤੇ ਮੈਂ ਵੀਡੀਓ ਫਾਸਟ ਨਹੀਂ ਕਰ ਰਹੀ ਕਿਉਂਕਿ ਮੈਂ ਪਹਿਲਾਂ ਵੀ ਇਹ ਸਿਖਾਇਆ ਸੀ ਫਲਾਵਰ, ਉਦੋਂ ਮੈਨੂੰ ਕਾਫੀ ਕਮੈਂਟ ਆਏ ਵੀ ਦੀਦੀ ਵੀਡੀਓ ਫਾਸਟ ਨਾ ਕਰਿਓ, ਇਸ ਕਰਕੇ, ਠੀਕ ਹੈ ਜੀ। ਤਾਂਹੀਓ ਆਪਣੀ ਵੀਡੀਓ ਜਿਹੜੀ ਉਹ ਤੁਹਾਨੂੰ ਫੁੱਲ ਸਲੋਲੀ ਮਿਲੂਗੀ, ਠੀਕ ਹੈ ਜੀ। ਇਸ ਟਾਈਪ ਦੇ ਨਾਲ ਤੁਸੀਂ ਨੇ ਜਿਹੜਾ ਇਹਨਾਂ ਨੂੰ ਸਟਿਚ ਕਰਦੇ ਜਾਣਾ, ਠੀਕ ਹੈ ਜੀ। ਲਓ ਜੀ, ਤੇ ਇਹਨੂੰ ਐਵੇਂ ਕੰਪਲੀਟ ਕਰ ਲੈਣਾ। ਲਓ ਜੀ, ਫਲਾਵਰ ਹੈ ਆਪਣਾ ਜਿਹੜਾ ਉਹ ਰੈਡੀ ਹੋ ਰਿਹਾ। ਆਪਾਂ ਥੋੜ੍ਹਾ ਜਿਹਾ ਹੋਰ ਜ਼ੂਮ ਕਰਕੇ ਦਿਖਾ ਦਿੰਦੇ ਤੁਹਾਨੂੰ, ਠੀਕ ਹੈ ਜੀ। ਹੁਣ ਇੱਥੋਂ ਦੀ ਆਪਾਂ ਨੇ ਧਾਗਾ ਕੱਢਣਾ, ਤੁਸੀਂ ਕਿਸੇ ਵੀ ਲਾਈਨ ਦੇ ਵਿੱਚੋਂ ਕੱਢ ਸਕਦੇ ਹੋ, ਜਿਵੇਂ ਕਿ ਮੈਂ ਇੱਥੋਂ ਦੀ ਕੱਢਿਆ, ਠੀਕ ਹੈ ਜੀ। ਬਸ ਹੁਣ ਸਿੰਪਲ ਇਹ ਵਾਲੇ ਧਾਗੇ ਦੇ ਫਸਟ ਜਿੱਥੇ ਆਪਾਂ ਧਾਗਾ ਕੱਢਿਆ ਉਹ ਲਾਈਨ ਦੇ ਨੀਚੋਂ ਦੀ ਦੂਜੀ ਦੇ ਉੱਪਰ ਦੀ ਮਤਲਬ ਦੱਬ ਚੱਕ ਕਰਾਂਗੇ ਜੀ ਆਪਾਂ ਇਸ ਟਾਈਪ ਦੇ ਨਾਲ ਧਾਗਿਆਂ ਦੀ। ਹੁਣ ਤੁਸੀਂ ਇਹ ਧਾਗੇ ਦੇ ਨੀਚੋਂ ਦੀ ਇਹਦੇ ਉੱਪਰ ਦੀ ਜਾਊਗਾ, ਇਹਦੇ ਫੇਰ ਨੀਚੋਂ ਦੀ ਉੱਪਰ ਨੀਚੇ, ਇਹ ਤੁਸੀਂ ਐਵੇਂ ਧਿਆਨ ਨਾਲ ਕਰਦੇ ਜਾਣਾ, ਠੀਕ ਹੈ ਜੀ। ਇਹ ਫਲਾਵਰ ਹੈ ਜਿਹੜਾ ਤੁਹਾਡਾ ਸਹੀ ਬਣੂਗਾ ਫਿਰ, ਠੀਕ ਹੈ ਜੀ। ਜਿਹੜੀ ਲਾਈਨ ਦੇ ਇੱਕ ਵਾਰੀ ਆਪਾਂ ਨੀਚੇ ਕਰਤਾ, ਅਗਲੇ ਰਾਊਂਡ ਦੇ ਵਿੱਚ ਉਹ ਲਾਈਨ ਦੇ ਉਹ ਉੱਪਰ ਆਉਣਾ ਚਾਹੀਦਾ। ਲਓ ਜੀ, ਇਸ ਟਾਈਪ ਦੇ ਨਾਲ ਆਪਣਾ ਜਿਹੜਾ ਇਹ ਫਲਾਵਰ ਹੈ ਉਹ ਬਣਦਾ ਜਾਊਗਾ। ਤੁਸੀਂ ਨਾਲ ਨਾਲ ਵੀ ਬਣਾ ਸਕਦੇ ਹੋ, ਤੁਸੀਂ ਆਪਣਾ ਖੁਦ ਦਾ ਸੂਟ ਜਦੋਂ ਰੈਡੀ ਕਰਨਾ ਉਦੋਂ ਵੀਡੀਓ ਚਲਾ ਕੇ ਤੁਸੀਂ ਫਿਰ ਵੀ ਇਹ ਫਲਾਵਰ ਹੈ ਜਿਹੜਾ ਉਹ ਦੇਖ ਸਕਦੇ ਹੋਗੇ, ਠੀਕ ਹੈ ਜੀ। ਲਓ ਜੀ, ਇਸ ਟਾਈਪ ਦੇ ਨਾਲ। ਲਓ ਜੀ, ਆਪਣਾ ਫਲਾਵਰ ਹੈ ਜਿਹੜਾ ਇਹ ਕੰਪਲੀਟ ਹੋਣ ਵਾਲਾ ਹੈ। ਆਪਾਂ ਤੁਹਾਨੂੰ ਇੱਕ ਵੀਡੀਓ ਦੇ ਵਿੱਚ 4 ਫਲਾਵਰ ਬਣਾਉਣੇ ਸਿਖਾਵਾਂਗੇ, ਠੀਕ ਹੈ ਜੀ, ਵੀ ਆਪਣੀ ਵੀਡੀਓ ਜਿਹੜੀ ਉਹ ਜ਼ਿਆਦਾ ਲੰਬੀ ਨਾ ਹੋਵੇ। ਇਹ ਵੀਡੀਓ ਦੇ ਵਿੱਚ ਤੁਹਾਨੂੰ 4 ਫਲਾਵਰ ਦੱਸਾਂਗੇ ਜੀ ਆਪਾਂ, ਠੀਕ ਹੈ ਜੀ। ਵੀਡੀਓ ਨਾਲ ਲਾਸਟ ਤੱਕ ਬਣੇ ਰਹੋ, ਠੀਕ ਹੈ ਜੀ। ਠੀਕ ਹੈ ਜੀ, ਇਸ ਟਾਈਪ ਨਾਲ ਆਪਣਾ ਜਿਹੜਾ ਫਲਾਵਰ ਹੈ ਇਹ। ਲਓ ਜੀ, ਆਪਣਾ ਇਹ ਫਲਾਵਰ ਹੈ ਜਿਹੜਾ ਉਹ ਕੰਪਲੀਟ ਹੋਣ ਵਾਲਾ ਹੈ ਜੀ। ਲਓ ਜੀ, ਆਪਣਾ ਜਿਹੜਾ ਇਹ ਫਲਾਵਰ ਹੈ ਕੰਪਲੀਟ ਹੋਣ ਵਾਲਾ ਹੈ। ਤੇ ਜਿਹੜੀਆਂ ਮੈਂ ਨਾ ਫਸਟ ਤੇ ਲਾਈਨਸ ਬਣਾਈਆਂ ਨੇ, ਉਹ ਤੁਸੀਂ ਬਿਲਕੁਲ ਇਕੁਅਲ ਰੱਖਣੀਆਂ ਨੇਗੀਆਂ, ਠੀਕ ਹੈ ਜੀ, ਤਾਂ ਕਿ ਤੁਹਾਡਾ ਜਿਹੜਾ ਐਂਡ ਤੇ ਫਲਾਵਰ ਹੈ ਨਾ ਉਹ ਲਾਈਨਾਂ ਨਾ ਦਿਖਣ ਫਲਾਵਰ ਦੇ ਵਿੱਚ। ਦੇਖੋ ਜੀ, ਇਸ ਟਾਈਪ ਨਾਲ ਆਪਣਾ ਜਿਹੜਾ ਇਹ ਫਲਾਵਰ ਹੈ ਉਹ ਕੰਪਲੀਟ ਹੋ ਚੁੱਕਿਆ ਹੈਗਾ, ਠੀਕ ਹੈ ਜੀ। ਤੇ ਜਿੰਨਾ ਭੈਣਾਂ ਨੂੰ ਸੋਹਣਾ ਲੱਗ ਰਿਹਾ ਹੈਗਾ, ਸਮਝ ਆ ਰਿਹਾ ਵਧੀਆ, ਪਲੀਜ਼ ਲਾਈਕ ਕਰ ਦਿਓ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਨੈਕਸਟ ਫਲਾਵਰ, ਠੀਕ ਹੈ ਜੀ। ਉਹਦੇ ਵਾਸਤੇ ਆਪਾਂ ਡਰੋ ਕਰਦੇ ਹਾਂ। ਹਾਂਜੀ, ਨੈਕਸਟ ਫਲਾਵਰ ਤੁਸੀਂ ਕੁਛ ਇਸ ਟਾਈਪ ਦੇ ਨਾਲ ਬਣਾਉਣਾ ਹੈ। ਪਹਿਲਾਂ ਸੈਂਟਰ ਦੇ ਵਿੱਚ ਇੱਕ ਗੋਲ ਸਰਕਲ ਲਗਾ ਲੈਣਾ ਹੈਗਾ।
ਠੀਕ ਹੈ ਜੀ, ਕਲੀਅਰ ਦਿਖ ਰਿਹਾ ਉਮੀਦ ਕਰਦੇ ਹਾਂ। ਫਿਰ ਇਸ ਟਾਈਪ ਦੇ ਨਾਲ ਸਿੱਧੀ ਲਾਈਨ ਲੱਗੂਗੀ। 2, 3, 4, 5, 6, 7, 8, 8 ਆਪਾਂ ਨੇ ਐਵੇਂ ਲਾਈਨਾਂ ਲਗਾ ਲੈਣੀਆਂ ਨੇ, ਠੀਕ ਹੈ ਜੀ। ਇਹ ਲਾਈਨਾਂ ਤੁਹਾਡੇ ਸਟ੍ਰੇਟ ਹੋਣੀਆਂ ਚਾਹੀਦੀਆਂ ਨੇਗੀਆਂ, ਇਸ ਟਾਈਪ ਨਾਲ ਮੈਚ ਕਰ ਲਿਓ ਅਤੇ ਆਪਣਾ ਜਿਹੜਾ ਇਹ ਸਰਕਲ ਦੇ ਵਿੱਚ ਹੀ ਹੋਣੀਆਂ ਚਾਹੀਦੀਆਂ ਨੇ। ਲਓ ਜੀ, ਹੁਣ ਆਪਾਂ ਨੇ ਕੀ ਕਰਨਾ ਹੈ ਜੀ, ਇੱਥੋਂ ਜਿਹੜਾ ਆਪਾਂ ਨੇ ਇਹ ਧਾਗਾ ਲੈ ਕੇ ਆਉਣਾ, ਠੀਕ ਹੈ ਜੀ। ਆਪਾਂ ਸਿਰਫ ਇਸੇ ਲਾਈਨ 'ਤੇ ਹੀ ਬਣਾਵਾਂਗੇ। ਦੇਖੋ ਜੀ, ਆਪਣੀ ਫਸਟ ਲਾਈਨ, ਉਸ ਤੋਂ ਬਾਅਦ ਦੁਬਾਰਾ ਇਹ ਵਾਲਾ ਤੁਸੀਂ ਸਿੰਗਲ ਬੂਟੀਆਂ ਵੀ ਪਾ ਸਕਦੇ ਹੋ ਤੁਹਾਡੇ ਖੁਦ ਦੇ ਸੂਟ ਦੇ ਵਿੱਚ, ਠੀਕ ਹੈ ਜੀ। ਜਿਵੇਂ ਬਲੈਕ ਕਲਰ ਦੇ ਸੂਟ ਦੇ ਵਿੱਚ ਵਾਈਟ ਕਲਰ ਦੀਆਂ ਬੂਟੀਆਂ ਬਹੁਤ ਹੀ ਜ਼ਿਆਦਾ ਸੋਹਣੀਆਂ ਲੱਗਦੀਆਂ ਨੇ। ਲਓ ਜੀ, ਇਸ ਟਾਈਪ ਦੇ ਨਾਲ ਹਰ ਇੱਕ ਡੰਡੀ 'ਤੇ ਤੁਸੀਂ ਤਿੰਨ ਤਿੰਨ ਡੰਡੀਆਂ ਲਗਾਉਂਦੇ ਜਾਣਾ ਹੈਗਾ ਅਤੇ ਤੁਹਾਡਾ ਇਹ ਫਲਾਵਰ ਹੈ ਜਿਹੜਾ ਉਹ ਕੰਪਲੀਟ ਹੁੰਦਾ ਜਾਊਗਾ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਭ ਨੂੰ ਜਿਹੜਾ ਉਹ ਕਲੀਅਰ ਸਮਝ ਆ ਰਿਹਾ ਹੋਊਗਾ, ਠੀਕ ਹੈ ਜੀ, ਕਿਉਂਕਿ ਮੈਂ ਕਾਫੀ ਨੇੜੇ ਤੋਂ ਜਿਹੜੀ ਇਹ ਵੀਡੀਓ ਹੈਗੀ ਉਹ ਸ਼ੂਟ ਕਰ ਰਹੀ ਹੈਗੀ ਵੀ ਤੁਹਾਨੂੰ ਜਿਹੜਾ ਕਲੀਅਰ ਦਿਖ ਜੇ, ਠੀਕ ਹੈ ਜੀ। ਲਓ ਜੀ, ਇਸ ਟਾਈਪ ਦੇ ਨਾਲ ਆਪਾਂ ਇਹ ਜਿਹੜਾ ਫਲਾਵਰ ਉਹ ਕੰਪਲੀਟ ਕਰਦੇ ਜਾਵਾਂਗੇ ਅਤੇ ਫਲਾਵਰ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰਿਓ, ਬਹੁਤ ਹੀ ਜ਼ਿਆਦਾ ਸੋਹਣੀ ਫਿਨਿਸ਼ਿੰਗ ਆਊਗੀ। ਜਿਹੜਾ ਆਪਾਂ ਫਲਾਵਰ ਹੈਗਾ ਟੂਲਿਪ ਦਾ ਬਣਾਉਂਦੇ ਹਾਂ ਨਾ, ਉਹਦੇ ਨਾਲ ਇਹ ਵਾਲਾ ਫਲਾਵਰ ਹੈ ਜਿਹੜਾ ਉਹ ਜ਼ਿਆਦਾ ਵਧੀਆ ਰਹਿੰਦਾ ਹੈਗਾ। ਇਹ ਫਲਾਵਰ ਖਰਾਬ ਹੋਣ ਵਾਲਾ ਵੀ ਨਹੀਂ ਹੈਗਾ, ਠੀਕ ਹੈ ਜੀ, ਅਤੇ ਘੱਟ ਟਾਈਮ ਦੇ ਵਿੱਚ ਈਜ਼ੀਲੀ ਬਣ ਵੀ ਜਾਂਦਾ। ਬਸ ਤੁਸੀਂ ਇਸ ਟਾਈਪ ਦੇ ਨਾਲ ਇਹ ਤਿੰਨ ਤਿੰਨ ਲਾਈਨਾਂ ਨੇ ਜਿਹੜੀਆਂ ਉਹ ਲਗਾਉਂਦੇ ਜਾਣਾ ਹੈਗਾ, ਠੀਕ ਹੈ ਜੀ। ਜੇ ਕੋਈ ਤੁਸੀਂ ਨਿਊ ਡਿਜ਼ਾਈਨ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਇਹ ਵਾਲਾ ਫਲਾਵਰ, ਚਾਰ ਫਲਾਵਰ ਸਿਖਾਵਾਂਗੇ, ਪੱਥਰ ਟਾਂਕੇ ਦਾ ਵਰਕ, ਛਿੰਦੀ ਦਾ work, A to Z work ਹੈ ਜਿਹੜਾ ਆਪਾਂ ਤੁਹਾਨੂੰ ਸਿਖਾਵਾਂਗੇ YouTube ਦੇ ਉੱਪਰ। ਬਸ ਤੁਸੀਂ ਇੰਨਾ ਕੁ ਕਰਨਾ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ, ਲਾਈਕ ਕਰਨਾ ਹੈਗਾ, ਠੀਕ ਹੈ ਜੀ। ਲਓ ਜੀ, ਇਸ ਟਾਈਪ ਨਾਲ ਆਪਣਾ ਜਿਹੜਾ ਇਹ ਫਲਾਵਰ ਉਹ ਕੰਪਲੀਟ ਹੋਣ ਵਾਲਾ ਹੈਗਾ ਬਸ। ਲਓ ਜੀ, ਆਪਣੇ ਜਿਹੜੇ ਇਹ ਲਾਈਨਸ ਨੇ ਇਹ ਬਸ ਕੰਪਲੀਟ ਹੋਣ ਵਾਲੀਆਂ ਨੇਗੀਆਂ, ਠੀਕ ਹੈ ਜੀ। ਦੇਖੋ, ਇਸ ਟਾਈਪ ਦੇ ਨਾਲ ਬਸ ਤੁਹਾਡਾ ਲਾਈਨਸ ਦਾ ਜਿਹੜਾ ਸਾਈਜ਼ ਆ ਉਹ ਬਿਲਕੁਲ ਇਕੁਅਲ ਹੋਣਾ ਚਾਹੀਦਾ। ਤੁਸੀਂ ਬੇਸ਼ੱਕ ਪਹਿਲਾਂ ਸਰਕਲ ਲਗਾ ਲਿਓ ਜੀ, ਸਰਕਲ ਲਗਾ ਕੇ ਫਿਰ ਜਿਵੇਂ ਇਹ ਵਾਲੀਆਂ ਲਾਈਨਸ ਲਗਾਈਆਂ ਸੀ ਉਵੇਂ ਲਾਈਨਸ ਲਗਾ ਕੇ ਤੁਸੀਂ ਫਿਰ ਵੀ ਇਹ ਵਾਲਾ ਫਲਾਵਰ ਹੈ ਜਿਹੜਾ ਉਹ ਬਣਾ ਸਕਦੇ ਹੋ, ਫਿਰ ਤੁਹਾਡਾ ਇਕੁਅਲੀ ਬਣ ਜਾਊਗਾ, ਠੀਕ ਹੈ ਜੀ। ਇਸ ਟਾਈਪ ਦੇ ਨਾਲ ਆਪਾਂ ਨੇ ਇਹ ਲਗਾ ਲੈਣਾ ਹੈਗਾ। ਉਸ ਤੋਂ ਬਾਅਦ ਤੁਸੀਂ ਸੈਂਟਰ ਦੇ ਵਿੱਚ ਇਹਦੇ ਮੋਤੀ ਵੀ ਲਗਾ ਸਕਦੇ ਹੋ, ਠੀਕ ਹੈ ਜੀ। ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਸਿੱਪੀ ਰੱਖ ਕੇ ਨੀਚੇ ਉੱਪਰ ਤੁਸੀਂ ਇਹ ਵਾਲਾ ਮੋਤੀ ਹੈ ਜਿਹੜਾ ਉਹ ਲਗਾ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਫਲਾਵਰ ਬਣ ਕੇ ਰੈਡੀ ਹੋ ਜਾਊਗਾ ਜੀ। ਅਤੇ ਜੇ ਤੁਸੀਂ ਸਿੰਪਲ ਗੱਠ ਦੇਣਾ ਚਾਹੁੰਦੇ ਹੋਗੇ ਤਾਂ ਤੁਸੀਂ ਗੱਠ ਵੀ ਦੇ ਸਕਦੇ ਹੋ, ਠੀਕ ਹੈ ਜੀ। ਮੈਂ ਦਿਖਾ ਦਿੰਦੀ ਹਾਂ ਤੁਹਾਨੂੰ।
ਲਓ ਜੀ, ਫਲਾਵਰ ਤੁਸੀਂ ਦੇਖ ਸਕਦੇ ਹੋ ਨੇੜੇ ਤੋਂ, ਠੀਕ ਹੈ ਜੀ। ਜੇ ਤੁਸੀਂ ਇਹ ਚੀਜ਼ ਨਹੀਂ ਕਰਨਾ ਚਾਹੁੰਦੇ ਹੈਗੇ, ਠੀਕ ਹੈ ਜੀ, ਇਸ ਟਾਈਪ ਮੋਤੀ ਇਹ ਮੈਂ ਨਾ ਨੀਚੇ ਸਿੱਪੀ ਰੱਖ ਕੇ ਉੱਪਰ ਮੋਤੀ ਲਗਾਇਆ ਹੋਇਆ। ਜੇ ਤੁਸੀਂ ਇਹ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਇਹਦੀ ਜਗ੍ਹਾ ਦੇ ਉੱਪਰ ਸਿੰਪਲੀ ਜਿਹੜੀਆਂ ਗੱਠਾਂ ਵੀ ਪਾ ਸਕਦੇ ਹੋ, ਠੀਕ ਹੈ ਜੀ। ਗ੍ਰੀਨ ਕਲਰ ਦੀਆਂ ਵੀ ਪਾ ਸਕਦੇ ਹੋ ਅਤੇ ਜਿਹੜਾ ਆਪਣਾ ਧਾਗਾ ਪਾਇਆ ਹੋਇਆ ਉਹਦੇ ਨਾਲ ਦੀਆਂ ਵੀ ਤੁਸੀਂ ਗੱਠਾਂ ਨੇ ਜਿਹੜੀਆਂ ਉਹ ਪਾ ਸਕਦੇ ਹੋਗੇ, ਠੀਕ ਹੈ ਜੀ। ਜੇ ਤੁਹਾਨੂੰ ਫਲਾਵਰ ਵਧੀਆ ਸਮਝ ਆ ਰਹੇ ਨੇ, ਵੀਡੀਓ ਨੂੰ ਲਾਈਕ ਕਰ ਦਿਓ ਜੀ, ਪਿਆਰਾ ਜਿਹਾ ਕਰ ਦਿਓ ਕਮੈਂਟ। ਨੈਕਸਟ ਫਲਾਵਰ ਸਿਖਾਉਂਦੇ ਹਾਂ ਜੀ ਹੁਣ ਆਪਾਂ ਤੁਹਾਨੂੰ। ਨੈਕਸਟ ਫਲਾਵਰ ਆ ਗਿਆ ਜੀ ਆਪਣਾ ਟੂਲਿਪ ਦਾ। ਇਸ ਟਾਈਪ ਦੇ ਨਾਲ ਤੁਸੀਂ ਐਵੇਂ ਡੰਡੀਆਂ ਲਗਾ ਲੈਣੀਆਂ ਨੇ, 3 4 5 6 7, ਠੀਕ ਹੈ ਜੀ। ਉਵੇਂ ਹੀ ਆਪਾਂ ਨੇ ਨੀਚੋਂ ਧਾਗਾ ਲੈ ਕੇ ਆਉਣਾ ਹੈਗਾ, ਠੀਕ ਹੈ ਜੀ। ਉਸ ਤੋਂ ਬਾਅਦ ਇਹ ਆਪਾਂ ਮੋਤੀਆਂ ਦੇ ਨਾਲ ਬਣਾਵਾਂਗੇ ਇਸ ਟਾਈਪ ਦੇ ਨਾਲ, ਠੀਕ ਹੈ ਜੀ। ਇਸ ਟਾਈਪ ਦੇ ਨਾਲ ਤੁਸੀਂ ਇਹ ਵਾਲੀ ਪਹਿਲਾਂ ਕੁੰਡੀ ਉੱਪਰ ਰੱਖਣੀ ਹੈ, ਫਿਰ ਆਪਣੀ ਇਹ ਜੜ ਦੇ ਵਿੱਚ ਕੱਢ ਕੇ ਧਾਗਾ ਐਵੇਂ ਕਰਕੇ ਇਸ ਟਾਈਪ ਦੇ ਨਾਲ ਜਦੋਂ ਇਹ ਉਰੇ ਆ ਗਿਆ, ਫਿਰ ਆਪਾਂ ਨੇ ਬਸ ਇਹਦੇ ਵਿੱਚ ਦੀ ਜਿਹੜੀ ਇਹ ਸਿੱਪੀ ਵਿੱਚ ਦੀ ਇਹਨੂੰ ਟਪਾ ਦੇਣਾ, ਆਪਣਾ ਜਿਹੜਾ ਫਲਾਵਰ ਆ ਉਹ ਬਣਦਾ ਜਾਊਗਾ, ਠੀਕ ਹੈ ਜੀ। ਇਹ ਹਰੇਕ ਲਾਈਨ ਦੇ ਵਿੱਚ ਇਹੀ ਸਟੈਪ ਹੈ ਜਿਹੜਾ ਤੁਸੀਂ ਨੇ ਉਹ ਕੰਪਲੀਟ ਕਰਨਾ ਹੈਗਾ। ਲਓ ਜੀ, ਇੱਧਰ ਵੀ ਆਪਣਾ ਰੈਡੀ ਹੋ ਰਿਹਾ। ਲਓ ਜੀ, ਆਪਾਂ ਨੇ ਹੁਣ ਸੈਕਿੰਡ ਸਿੱਪੀ ਹੈ ਜਿਹੜੀ ਉਹ ਲਗਾ ਦਿੱਤੀ ਹੈ, ਠੀਕ ਹੈ ਜੀ। ਇਹ ਵਾਲਾ ਫਲਾਵਰ ਵੀ ਬਹੁਤ ਜ਼ਿਆਦਾ ਸੋਹਣਾ ਬਣਦਾ ਹੈਗਾ। ਇਹ ਵਾਲਾ ਡਿਜ਼ਾਈਨ ਤੁਸੀਂ ਅੱਡੇ ਦੇ ਉੱਪਰ ਵੀ ਰੈਡੀ ਕਰ ਸਕਦੇ ਹੋ, ਜੇ ਤੁਹਾਡੇ ਕੋਲ ਅੱਡਾ ਨਹੀਂ ਹੈਗਾ ਤੁਸੀਂ ਫਰੇਮ ਦੇ ਉੱਪਰ ਵੀ ਰੈਡੀ ਕਰ ਸਕਦੇ ਹੋਗੇ, ਠੀਕ ਹੈ ਜੀ। ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਬਾਕੀ ਜਿਹੜੀਆਂ ਭੈਣਾਂ, ਕਾਫੀ ਭੈਣਾਂ ਦੇ ਮੈਸੇਜ ਆਉਂਦੇ ਵੀ ਦੀਦੀ ਅੱਡਾ, ਤੁਸੀਂ ਮੀਸ਼ੋ ਦੇ ਉੱਪਰ ਮੰਗਵਾ ਸਕਦੇ ਹੋ ਜੀ, ਬਹੁਤ ਈਜ਼ੀਲੀ ਤੁਹਾਨੂੰ ਤੁਹਾਡੇ ਘਰ ਤੱਕ ਪਹੁੰਚ ਜਾਂਦਾ ਹੈਗਾ, ਠੀਕ ਹੈ ਜੀ। ਇਸ ਟਾਈਪ ਦਾ ਜਿਹੜਾ ਆਪਣਾ ਇਹ ਡਿਜ਼ਾਈਨ ਆ ਉਹ ਰੈਡੀ ਹੋ ਰਿਹਾ ਅਤੇ ਇਹ ਵੀਡੀਓ ਦੇ ਤੁਹਾਨੂੰ 7 ਤੋਂ 8 ਪਾਰਟ ਮਿਲਣਗੇ ਜੀ, ਠੀਕ ਹੈ ਜੀ। ਲਓ ਜੀ, ਇਹ ਫਲਾਵਰ ਜਿਹੜਾ ਆਪਣਾ ਇਹ ਕੰਪਲੀਟ ਹੋਣ ਵਾਲਾ, ਬਸ ਲਾਸਟ ਡੰਡੀ ਰਹਿ ਗਈ ਆਪਣੀ। ਇਸ ਟਾਈਪ ਦੇ ਨਾਲ ਜਿਹੜਾ ਇਹ ਫਲਾਵਰ ਆ ਉਹ ਆਪਣਾ ਬਣਦਾ ਗਿਆ, ਠੀਕ ਹੈ ਜੀ। ਐਂਡ ਦੇ ਵਿੱਚ ਤੁਸੀਂ ਇਹਦੇ ਗੱਠ ਵੀ ਲਗਾ ਸਕਦੇ ਹੋ ਇਸ ਟਾਈਪ ਦੇ ਨਾਲ, ਠੀਕ ਹੈ ਜੀ। ਤੁਹਾਡਾ ਜਿਹੜਾ ਇਹ ਸਾਈਜ਼ ਹੈ ਉਹ ਬਿਲਕੁਲ ਸੇਮ ਹੋਣਾ ਚਾਹੀਦਾ ਹੈਗਾ ਅਤੇ ਇਹ ਵਾਲਾ ਫਲਾਵਰ ਹੈ ਜਿਹੜਾ ਉਹ ਹੈਂਡ ਵਰਕ ਦੀ ਟੱਚ ਦਿੰਦਾ ਤੁਹਾਡੇ ਸੂਟ ਨੂੰ। ਸੈਂਟਰ ਦੇ ਵਿੱਚ ਵੀ ਆਪਾਂ ਇਸ ਟਾਈਪ ਨਾਲ ਹੀ ਗੱਠ ਪਾਵਾਂਗੇ, ਇਸ ਟਾਈਪ ਨਾਲ ਸਿੱਪੀ ਪਾ ਕੇ ਸੂਈ ਦੇ ਵਿੱਚ, ਇਹ ਮੋਟੀ ਸੂਈ ਦੇ ਵਿੱਚ ਵੀ ਆ ਜਾਂਦੀ ਹੈ ਜੀ ਅਤੇ ਤੁਸੀਂ ਦੂਜੀ ਸੂਈ ਦੇ ਵਿੱਚ ਦੀ ਵੀ ਕਰ ਸਕਦੇ ਹੋਗੇ, ਠੀਕ ਹੈ ਜੀ। ਜਿੰਨਾ ਭੈਣਾਂ ਨੂੰ ਜਿਹੜਾ ਡਿਜ਼ਾਈਨ ਹੈ ਉਹ ਵਧੀਆ ਲੱਗਿਆ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਠੀਕ ਹੈ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵਿਦਆਊਟ ਸਕਿੱਪ ਕਰਕੇ ਦੇਖਿਆ ਕਰੋ। ਇਸ ਟਾਈਪ ਨਾਲ ਨਾ ਇਹ ਥੋੜ੍ਹਾ ਜਿਹਾ ਨੀਚੇ ਵੱਲ ਨੂੰ ਖਿੱਚ ਕੇ, ਠੀਕ ਹੈ ਜੀ, ਤੁਹਾਡਾ ਜਿਹੜਾ ਇਹ ਫਲਾਵਰ ਹੈ ਉਹ ਬਣਦਾ ਜਾਊਗਾ। ਇਹ ਦੇਖੋ, ਨੈਕਸਟ ਆਪਾਂ ਇਹੀ ਵਾਲਾ ਡਿਜ਼ਾਈਨ ਬਣਾਵਾਂਗੇ, ਠੀਕ ਹੈ ਜੀ। ਉਹਦੇ ਵਿੱਚ ਜਿਹੜਾ ਆਪਣਾ ਜਿਹੜਾ ਧਾਗਾ ਹੈਗਾ, ਉਹ ਬਹੁਤ ਜ਼ਿਆਦਾ ਸਫਾਈ ਦੇ ਵਿੱਚ ਵਰਕ ਹੁੰਦਾ ਹੈਗਾ ਉਹਦੇ ਵਿੱਚ, ਠੀਕ ਹੈ ਜੀ। ਤੁਸੀਂ ਇਸ ਟਾਈਪ ਦੇ ਨਾਲ ਇਹ ਬੁਲੀਅਨ ਸਟਿਚਿਸ ਦਾ ਬਣੂਗਾ। ਇਸ ਟਾਈਪ ਦੇ ਨਾਲ ਪਹਿਲਾਂ ਇੱਕ ਲੰਬੀ ਲਾਈਨ, ਫਿਰ ਇਸ ਟਾਈਪ ਦੇ ਨਾਲ 2, 4, 5, ਠੀਕ ਹੈ ਜੀ। ਆ ਦੇਖੋ, ਇਸ ਟਾਈਪ ਨਾਲ ਤੁਸੀਂ ਲਾਈਨਸ ਲਗਾ ਲੈਣੀਆਂ ਨੇ। ਇਹ ਫਲਾਵਰ ਆਪਾਂ ਬਣਾਵਾਂਗੇ ਬੁਲੀਅਨ ਸਟਿਚ ਦਾ। ਇਸ ਟਾਈਪ ਦੇ ਨਾਲ ਇੱਥੋਂ ਧਾਗਾ ਲੈ ਕੇ, ਠੀਕ ਹੈ ਜੀ। ਇਹ ਵਾਲੀਆਂ ਸਟਿਚਿਸ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਕਿੰਨੀਆਂ ਲਗਾਉਣੀਆਂ ਨੇ। 1, 2, 3, 4, 5, 6, 7, 8, 10 ਸਟਿਚਿਸ ਤੁਸੀਂ ਲਗਾ ਲਿਓ, 10 ਟੂ 12, ਠੀਕ ਹੈ ਜੀ। ਲਓ ਜੀ, ਇਸ ਟਾਈਪ ਦੇ ਨਾਲ ਇਹ ਸਟਿਚ ਹੈ ਜਿਹੜੀ ਉਹ ਆਪਣੀ ਰੈਡੀ ਹੋ ਗਈ ਹੈ, ਠੀਕ ਹੈ ਜੀ। ਬਾਕੀ ਜੇ ਤੁਸੀਂ ਕਲਾਸਿਸ ਦੇ ਵਿੱਚ ਸਮਝਣਾ ਚਾਹੁੰਦੇ ਹੋ ਤਾਂ ਆਪਣੀ ਕਲਾਸਿਸ ਵੀ ਲੱਗ ਰਹੇ ਨੇ, ਤੁਸੀਂ ਉੱਥੇ ਵੀ ਆਪਣੇ ਕੋਲੋਂ ਸਮਝ ਸਕਦੇ ਹੋ, ਠੀਕ ਹੈ ਜੀ। ਉਹਦੀ ਫੀਸ ਵੀ ਆਪਣੇ ਕੋਲ ਸਿਰਫ ਔਰ ਸਿਰਫ 500 ਰੁਪਇਆ ਰੱਖੀ ਹੋਈ ਹੈ। ਐਵੇਂ ਜਿਹੜਾ ਆਪਾਂ ਨੇ ਫਲਾਵਰ ਉਹ ਕੰਪਲੀਟ ਕਰ ਲੈਣਾ ਹੈਗਾ, ਠੀਕ ਹੈ ਜੀ। ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਜੇ ਹੋ ਸਕਦਾ ਹੈਗਾ ਤੁਸੀਂ ਆਪਣੇ ਸਟੇਟਸ ਤੇ ਅਪਲੋਡ ਕਰ ਸਕਦੇ ਹੋ, ਠੀਕ ਹੈ ਜੀ, ਤਾਂ ਕਿ ਤੁਹਾਡੇ ਇੱਕ ਵੀਡੀਓ ਦੇ ਨਾਲ ਜਿੰਨਾ ਭੈਣਾਂ ਦੀ ਰੀਝ ਹੈ ਆਪਣਾ ਸੂਟ ਵਰਕ ਕਰਨ ਦੀ, ਉਹ ਵਰਕ ਹੈ ਜਿਹੜਾ ਉਹ ਕਰ ਸਕਣ, ਠੀਕ ਹੈ ਜੀ। ਲਓ ਜੀ, ਬਹੁਤ ਹੀ ਈਜ਼ੀ ਵੇ ਦੇ ਨਾਲ ਆਪਾਂ ਤੁਹਾਨੂੰ ਅੱਜ ਦੇ ਫਲਾਵਰ ਨੇਗੇ ਜਿਹੜੇ ਉਹ ਦੱਸੇ ਨੇਗੇ ਤੇ ਇਹ ਵਾਲਾ ਫਲਾਵਰ ਹੈ ਜਿਹੜਾ ਆਪਾਂ ਬਣਾ ਰਹੇ ਹਾਂ ਕੰਟੀਨਿਊ। ਲਓ ਜੀ, ਆਪਣਾ ਇਹ ਫਲਾਵਰ ਹੈ ਜਿਹੜਾ ਉਹ ਇਸ ਟਾਈਪ ਦੇ ਨਾਲ ਬਸ ਕੰਪਲੀਟ ਹੋਣ ਵਾਲਾ ਹੈਗਾ। ਇਹ ਵਾਲਾ ਫਲਾਵਰ ਵੀ ਹੈ ਜਿਹੜਾ ਉਹ ਬਹੁਤ ਜ਼ਿਆਦਾ ਸੋਹਣਾ ਬਣ ਕੇ ਰੈਡੀ ਹੁੰਦਾ ਹੈਗਾ, ਠੀਕ ਹੈ ਜੀ। ਤੁਸੀਂ ਇਹ ਵਾਲਾ ਫਲਾਵਰ ਵੀ ਆਪਣੇ ਸੂਟਾਂ ਦੇ ਉੱਪਰ ਪਾ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਮੇਰੇ ਨਾਲ ਆਪਣਾ ਸੂਟ ਵਰਕ ਕਰਨਾ ਚਾਹੁੰਦੇ ਹੋਗੇ, ਠੀਕ ਹੈ ਜੀ, ਕੰਪਲੀਟ ਵੀ ਆਪਾਂ ਇੱਕ ਸੂਟ ਵਰਕ ਕਰਦਿਆਂ ਦੀ ਵੀਡੀਓ ਅਪਲੋਡ ਕਰੀਏ, ਤਾਂ ਕਮੈਂਟ ਕਰ ਦਿਓ, ਠੀਕ ਹੈ ਜੀ। ਜੇ ਤੁਸੀਂ ਕੋਈ ਹੋਰ ਫਲਾਵਰ ਸਿੱਖਣਾ ਚਾਹੁੰਦੇ ਹੋਗੇ ਜੋ ਆਪਣੇ ਨਹੀਂ ਸਿਖਾਇਆ ਹਜੇ ਤੱਕ, ਤਾਂ ਤੁਸੀਂ ਮੈਨੂੰ ਉਹਦਾ ਵੀ ਕਮੈਂਟ ਕਰ ਸਕਦੇ ਹੋ, ਠੀਕ ਹੈ ਜੀ। ਆਪਾਂ ਉਹ ਵੀ ਤੁਹਾਨੂੰ ਸਿਖਾਵਾਂਗੇ। ਤੁਸੀਂ ਕੋਈ ਮਰਜ਼ੀ ਟਾਂਕਾ ਆਪਣੇ ਕੋਲੋਂ ਸਿੱਖ ਸਕਦੇ ਹੋਗੇ, ਠੀਕ ਹੈ ਜੀ। ਇਹ ਵਾਲੇ ਫਲਾਵਰ ਨੇਗੇ ਜਿਹੜੇ ਉਹ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇਗੇ ਤੇ ਇਹਨਾਂ ਦੀ ਸਫਾਈ ਵੀ ਬਹੁਤ ਆਉਂਦੀ ਹੈ ਤੇ ਇਹ ਖਰਾਬ ਵੀ ਨਹੀਂ ਹੁੰਦੇ ਹੈਗੇ, ਠੀਕ ਹੈ ਜੀ। ਜਿਵੇਂ ਇਹ ਵਾਲਾ ਫਲਾਵਰ ਹੈ, ਆਪਣਾ ਬੁਲੀਅਨ ਸਟਿਚ ਦਾ ਫਲਾਵਰ ਹੈ ਜਿਹੜਾ ਉਹ ਬਣ ਕੇ ਰੈਡੀ ਹੋਇਆ ਹੈਗਾ, ਠੀਕ ਹੈ ਜੀ। 1, 2, 3, 4, 5, 6, 7, 8, 9, 10 ਟੂ 12 ਆਪਾਂ ਨੇ ਇਹ ਸਟਿਚਿਸ ਨੇ ਜਿਹੜੀਆਂ ਉਹ ਲਗਾਉਣੀਆਂ ਨੇਗੀਆਂ। ਸੈਂਟਰ ਦੇ ਵਿੱਚ ਤੁਸੀਂ ਇਹਦੇ ਮੋਤੀ ਲਗਾ ਸਕਦੇ ਹੋਗੇ, ਠੀਕ ਹੈ ਜੀ, ਜੇ ਤੁਸੀਂ ਮੋਤੀ ਲਗਾਉਣਾ ਚਾਹੁੰਦੇ ਹੋਗੇ। ਜੇ ਤੁਸੀਂ ਸਿੰਪਲ ਗੱਠ ਦੇਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵਾਲੀ ਵੀ ਗੱਠ ਦੇ ਸਕਦੇ ਹੋ, ਠੀਕ ਹੈ ਜੀ। ਇਸ ਟਾਈਪ ਨਾਲ ਆਪਣੇ ਜਿਹੜੇ ਇਹ ਫਲਾਵਰ ਨੇ ਉਹ ਬਣ ਕੇ ਰੈਡੀ ਹੋ ਗਏ ਨੇ। ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਵਾ ਦਿੰਦੀ ਹਾਂ। ਲਓ ਜੀ, ਆਪਣਾ ਫਸਟ ਫਲਾਵਰ ਜਿਹੜਾ ਇਹ ਵੂਵਨ ਰੋਜ਼ ਦਾ ਬਣਿਆ ਸੀ। ਸੈਕਿੰਡ ਫਲਾਵਰ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਸੌਖੇ ਤੇ ਸੋਹਣੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਇਹ ਫਲਾਵਰ ਸਿਖਾਏ ਨੇਗੇ, ਠੀਕ ਹੈ ਜੀ। ਤੁਸੀਂ ਬੇਝਿਜਕ ਹੋ ਕੇ ਇਹ ਵਾਲੇ ਫਲਾਵਰ ਆਪਣੇ ਸੂਟਾਂ ਦੇ ਉੱਪਰ ਪਾ ਸਕਦੇ ਹੋ। ਇਹ ਵਾਲਾ ਫਲਾਵਰ ਹੈ ਜਿਹੜੇ ਇਹਦੀ ਬਹੁਤ ਜ਼ਿਆਦਾ ਸਫਾਈ ਆਉਂਦੀ ਹੈ ਜੀ, ਬਹੁਤ ਜ਼ਿਆਦਾ ਸੋਹਣਾ ਫਲਾਵਰ ਇਹ ਬਣ ਕੇ ਰੈਡੀ ਹੁੰਦਾ ਹੈਗਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ। ਬਾਕੀ ਨੈਕਸਟ ਆਪਾਂ ਫਲਾਵਰ ਦੀ ਨੈਕਸਟ ਪਾਰਟ ਦੇ ਵਿੱਚ ਵੀਡੀਓ ਅਪਲੋਡ ਕਰਾਂਗੇ। ਉਦੋਂ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।